ਸ੍ਰੀ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਤੜਕੇ ਤੋਂ ਆਸਾ ਜੀ ਦੀ ਵਾਰ ਦਾ ਅੰਮ੍ਰਿਤ ਕੀਰਤਨ ਹਜ਼ੂਰੀ ਰਾਗੀ ਸਿੰਘਾਂ ਤੋਂ ਸਰਵਣ ਕਰ ਰਹੀ ਸਾਧ ਸੰਗਤ ਜੀਓ, ਹੁਕਮ ਮੁਤਾਬਕ ਆਪ ਜੀ ਦੇ ਸਨਮੁਖ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਹਰਿਦਵਾਰ ਅਰਧਕੁੰਭੀ ਗੰਗਾ ਯਾਤਰਾ ਦਾ ਪ੍ਰਸੰਗ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਇਸ ਪ੍ਰਸੰਗ ਦਾ ਮੁੱਢਲਾ ਵੇਰਵਾ ਸੰਤ ਸੰਤੋਖ ਸਿੰਘ ਜੀ ਬਾਹੋਵਾਲ ਉਹਨਾਂ ਦੇ ਸਤਿਗੁਰੂ ਬਿਲਾਸ ਦੀ ਪਹਿਲੀ ਜਿਲਦ ਵਿੱਚੋਂ ਮਿਲਦਾ ਹੈ। ਸੰਤੋਖ ਸਿੰਘ ਜੀ ਬਾਹੋਵਾਲ ਸ੍ਰੀ ਸਤਿਗੁਰੂ ਜੀ ਦੇ ਪ੍ਰਦੇਸ਼ ਗਮਨ ਤੋਂ ਕੋਈ ਦਸ ਸਾਲ ਬਾਅਦ ਅਠਾਰਾਂ ਸੌ ਬਿਆਸੀ ਈਸਵੀ ਦੀ ਚੇਤ ਚੌਦੇ ਨੂੰ ਉਹਨਾਂ ਦੇ ਲਿਖਣ ਮੁਤਾਬਕ sri Bhaini Sahib ਆਏ ਸਨ, ਜਦੋਂ ਇੱਥੇ ਸ੍ਰੀ ਗੁਰੂ ਹਰੀ ਸਿੰਘ ਜੀ ਸੰਗਤ ਨੂੰ ਨਵਾਜ ਰਹੇ ਸਨ। ਤਾਂ ਬਿਆਸੀ ਤੋਂ ਲੈ ਕੇ ਉੱਨੀ ਸੌ ਨੌ ਤੱਕ ਸਤਾਈ ਸਾਲ ਆਪਣੀ ਉਮਰ ਦੇ ਆਖਰੀ ਉਹ sri Bhaini Sahib ਵਿੱਚ ਰਹੇ। ਇਹਨਾਂ ਦਾ ਨਗਰ ਬਾਹੋਵਾਲ ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਨੂੰ ਜਾਣ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਨਗਰ ਤੇ ਸਾਰਾ ਬੈਂਸ ਜ਼ਿਮੀਂਦਾਰਾਂ ਦਾ ਹੈ। ਅੱਜ ਕੱਲ੍ਹ ਉੱਥੇ ਆਲੂ ਵਾਲੀਆਂ ਦਾ ਕੋਈ ਘਰ ਨਹੀਂ ਮਿਲਦਾ। ਦਵਿੰਦਰ ਸਿੰਘ ਜੀ ਗਿੱਲ ਜੀਆ ਨੱਥਾ ਦੀ ਖੋਜ ਮੁਤਾਬਕ ਉਹਨਾਂ ਨੂੰ ਇੱਕ ਪਰਿਵਾਰ ਦਾ ਇੱਕ ਬਜ਼ੁਰਗ ਮਿਲਿਆ ਸੀ। ਉਹ ਪਰਿਵਾਰ ਤਾਂ ਬੈਂਸ ਸੀ। ਉਹ ਕਹਿੰਦੇ ਸੀ ਕਿ ਸਾਡਾ ਵਡੇਰਾ ਹੀ ਇੱਕ ਸੰਤੋਖ ਸਿੰਘ, ਜਿਹਦਾ ਇੱਕ ਨਾਂ ਹੋਰ ਵੀ ਉਹ ਦੱਸਦੇ ਸੀ ਵੀ ਉਹ ਘਰੋਂ ਚਲਾ ਗਿਆ ਸੀ ਔਰ ਫੇਰ ਮੁੜ ਕੇ ਨਹੀਂ ਸੀ ਆਇਆ। ਪਰ ਜਿਹੜੇ ਬਖਸ਼ੀ ਹਰਦੇਵ ਸਿੰਘ ਜੀ satguru partap singh ਜੀ ਦੇ ਬਾਲ ਸਖਾਈ sri Bhaini Sahib ਦੇ ਬ੍ਰਾਹਮਣ ਪਰਿਵਾਰ ਵਿੱਚੋਂ ਰਹਿਣ ਵਾਲੇ, ਉਹਨਾਂ ਦੇ ਦੱਸਣ ਮੁਤਾਬਕ ਜਸਵਿੰਦਰ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਲਿਖਿਆ ਵੀ ਇਹ ਬਾਹੋਵਾਲ ਜੀ ਆਹਲੂਵਾਲੀਏ ਪਰਿਵਾਰ ਵਿੱਚੋਂ ਸਨ, ਵਿਦਵਾਨ ਸਨ। ਸਵੇਰੇ ਗੋਹੇ ਕੂੜੇ ਦੀ ਸੇਵਾ ਕਰਦੇ ਗੁਰੂ ਕੇ ਤਬੇਲੇ 'ਚ, ਫਿਰ ਲੰਗਰ ਲਈ ਬਾਲਣ ਲਿਆਉਂਦੇ।
ਦੁਪਹਿਰੇ ਪ੍ਰਸ਼ਾਦਾ ਪਾਣੀ ਛਕ ਕੇ, ਇਸ਼ਨਾਨ ਕਰਕੇ, ਫਿਰ ਪੁਰਾਤਨ ਸਿੱਖਾਂ ਤੋਂ ਸੁਣ ਸੁਣ ਕੇ satguru ram singh ji ਦੇ, ਗੁਰੂ ਹਰੀ ਸਿੰਘ ਜੀ ਦੇ ਪਹਿਲੇ ਸਮੇਂ ਦੇ ਉਹ ਬਚਨ ਲਿਖਦੇ ਸਾਰੇ। ਪਿਛਲੇ ਪਹਿਰ ਦੇ ਦੀਵਾਨ ਵਿੱਚ ਜੋ ਲਿਖਿਆ ਹੁੰਦਾ ਉਹ ਸਾਰਾ ਗੁਰੂ ਹਰੀ ਸਿੰਘ ਜੀ ਨੂੰ ਦੇ ਸਨਮੁਖ ਬਹਿ ਕੇ ਉਹਦੀ ਕਥਾ ਕਰਦੇ, ਤਾਂ ਕਿ ਉਹਦੇ 'ਚ ਜੇ ਕੋਈ ਵਾਕਿਆਤ ਇੱਧਰ ਉੱਧਰ ਹੋ ਗਿਆ ਤਾਂ ਉਹਦੀ ਦਰੁਸਤੀ ਸੁਧਾਈ ਸਤਿਗੁਰੂ ਜੀ ਪਾਸੋਂ ਕਰਵਾਈ ਜਾ ਸਕੇ। guru ram singh ji ਦੇ ਬਚਪਨ ਦੇ ਬਹੁਤ ਸਾਰੇ ਸਾਥੀ ਉਹਨਾਂ ਨੂੰ ਮਿਲੇ, ਜਿਹੜੇ ਪੰਜ ਸੂਬੇ ਵਾਪਸ ਆ ਗਏ ਸੀ, ਪਰ ਖੁੱਲ੍ਹਮ ਖੁੱਲ੍ਹਾ ਉਹਨਾਂ ਨੂੰ ਨਹੀਂ ਸੀ ਮਿਲਿਆ ਜਾ ਸਕਦਾ, ਚੋਰੀ ਛਿਪੇ ਉਹਨਾਂ ਨੂੰ ਮਿਲਦੇ ਰਹੇ। ਭਾਈ ਨਾਨੂ ਸਿੰਘ ਜਿਹੜਾ ਸਤਿਗੁਰੂ ਜੀ ਦੇ ਨਾਲ ਰੰਗੂਨ ਤੇ ਮਰਗੋਈ ਜੇਲ੍ਹ ਵਿੱਚ ਵੀ ਰਿਹਾ, ਫਿਰ ਵਾਪਸ ਪੰਜਾਬ ਆਇਆ, ਰੁੜਕੀ ਬਹਾਦਰਗੜ੍ਹ ਦੇ ਕੋਲ ਉਹਨਾਂ ਦਾ ਪਿੰਡ, ਉਹਨੂੰ ਚੋਰੀ ਛਿਪੇ ਮਿਲਣਾ, ਉਹਦੇ ਤੋਂ ਸਾਖੀਆਂ ਲਿਖਣੀਆਂ। ਇਸ ਲਈ ਬਾਹੋਵਾਲ ਜੀ ਦਾ ਇਹ ਸਾਰਾ ਸਰੋਤ ਜਿਹੜਾ ਉਹਨਾਂ ਨੇ ਆਪਣੇ ਗ੍ਰੰਥ ਵਿੱਚ ਦਰਜ ਕੀਤਾ, ਉਹਦੀ ਇਤਿਹਾਸਕਤਾ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਹੁਣ ਬਾਹੋਵਾਲ ਜੀ ਜਿਸ ਤਰ੍ਹਾਂ ਲਿਖਦੇ ਨੇ ਕਿ ਅਠਾਰਾਂ ਸੌ ਇਕਾਹਠ ਈਸਵੀ ਵਿਸਾਖ ਦੀ ਪਹਿਲੀ ਨੂੰ sri bhaini sahib ਤੋਂ ਸਤਿਗੁਰੂ ਜੀ ਜਾਣ ਲਈ ਤਿਆਰੀ ਕਰਦੇ ਨੇ। ਨਿਸ਼ਚੈ ਹੀ ਇਸ ਤੋਂ ਪਹਿਲਾਂ ਕੁਝ ਦਿਨ ਸੰਗਤ ਦੇ ਵਿੱਚ ਖਬਰਾਂ ਗਈਆਂ ਹੋਣਗੀਆਂ ਔਰ ਦੜਪ ਤੱਕ ਦੀ ਸੰਗਤ ਇੱਥੇ ਆ ਗਈ। ਗੰਗਾ ਦੀ ਅਰਧ ਕੁੰਭੀ ਸੀ ਜਿਹੜੀ ਛੇ ਸਾਲ ਬਾਅਦ ਆਉਂਦੀ, ਬਾਰਾਂ ਸਾਲਾਂ ਬਾਅਦ ਕੁੰਭ ਔਰ ਛੇ ਸਾਲਾਂ ਬਾਅਦ ਅਰਧ ਕੁੰਭੀ। ਤੇ ਇਹ ਕੁੰਭ ਵੀ ਹਿੰਦੁਸਤਾਨ 'ਚ ਚਾਰ ਥਾਵਾਂ ਤੇ ਲੱਗਦੇ ਨੇ, ਉਜੈਨ ਵਿੱਚ, ਇੱਥੇ ਨਾਸਕ ਵਿੱਚ ਤੇ ਪ੍ਰਯਾਗਰਾਜ, ਇਲਾਹਾਬਾਦ ਤੇ ਹਰਿਦੁਆਰ। ਇਹ ਚਾਰ ਜਗ੍ਹਾ ਤੇ ਬਾਰਾਂ ਬਾਰਾਂ ਸਾਲਾਂ ਬਾਅਦ, ਫਿਰ ਛੇ ਛੇ ਸਾਲ ਬਾਅਦ ਅਰਧ ਕੁੰਭੀਆਂ। ਇਸ ਤਰ੍ਹਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਸਮਾਗਮ ਦੇਸ਼ ਦੇ ਪੁਰਾਤਨ ਲੋਕਾਂ ਨੇ ਮਿਲਣ ਗਿਲਣ ਵਾਸਤੇ, ਵਿਚਾਰ ਵਟਾਂਦਰਾ ਕਰਨ ਵਾਸਤੇ, ਆਪੋ ਆਪਣੇ ਮਤਾਂ ਮਤਾਂਤਰਾਂ ਦਾ ਪ੍ਰਚਾਰ ਕਰਨ ਵਾਸਤੇ ਇਹ ਤੈਅ ਕੀਤੇ ਹੁੰਦੇ ਸੀ। ਤੇ ਹੁਣ ਸ੍ਰੀ ਸਤਿਗੁਰੂ ਜੀ ਆਪਣੀ namdhari ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਗੁਰਬਾਣੀ ਦਾ ਸਤਿਕਾਰ ਕਰਨ ਵਾਸਤੇ ਹਰਿਦੁਆਰ ਜਾਣ ਦਾ ਵੱਡਾ ਮਨੋਰਥ ਆਪ ਜੀ ਦਾ ਇਹ ਸੀ ਕਿ ਬਹੁਤ ਸਾਰੇ ਲੋਕ ਵਹਿਮ ਭਰਮਾਂ ਵਿੱਚ ਫਸੇ ਹੋਏ ਨੇ ਔਰ ਗੁਰਬਾਣੀ ਨੂੰ ਭੁੱਲ ਚੁੱਕੇ ਨੇ। ਆਪੋ ਆਪਣੇ ਤਰੀਕਿਆਂ ਨਾਲ ਲੋਕਾਂ ਨੂੰ ਉਹਨਾਂ ਨੇ ਵਰਗਲਾਇਆ। ਇਸ ਗੁਰਬਾਣੀ ਦੀ ਸਰਵਉੱਚਤਾ ਨੂੰ ਸਿੱਧ ਕਰਨ ਲਈ, ਗੁਰਮਤਿ ਆਸ਼ੇ ਦਾ ਪ੍ਰਚਾਰ ਕਰਨ ਲਈ ਸਤਿਗੁਰੂ ਜੀ ਹਰਿਦੁਆਰ ਦੀ ਇਹ ਯਾਤਰਾ ਆਰੰਭਦੇ ਨੇ।
ਸਵਾ ਕੁ ਸੌ ਦੇ ਕਰੀਬ ਸੰਗਤ ਆਪ ਜੀ ਦੇ ਨਾਲ ਹੈ, ਜਿਸ ਤਰ੍ਹਾਂ ਬਾਹੋਵਾਲ ਜੀ ਲਿਖਦੇ ਨੇ। ਗੁਰੂ ਪਰਿਵਾਰ ਦਾ ਵੱਡਾ ਹਿੱਸਾ, ਗੁਰੂ ਪਰਿਵਾਰ ਚੋਂ ਤੇ ਮਾਤਾ ਸਦਾ ਕੌਰ ਸਤਿਗੁਰੂ ਜੀ ਦੇ ਮਾਤਾ ਤੇ ਬੇਬੇ Sahib ਕੌਰ ਗੁਰੂ ਹਰੀ ਸਿੰਘ ਜੀ ਦੇ ਮਹਿਲ, ਇਹ ਦੋ ਪਿੱਛੇ ਰਹਿ ਜਾਂਦੇ ਨੇ। ਬਾਕੀ ਸਾਰੇ ਸਤਿਗੁਰੂ ਜੀ ਦੇ ਪਿਤਾ ਬਾਬਾ ਜੱਸਾ ਸਿੰਘ ਜੀ, ਸਤਿਗੁਰੂ ਜੀ ਦੇ ਮਹਿਲ ਮਾਤਾ ਜੱਸਾਂ ਜੀ, ਗੁਰੂ ਹਰੀ ਸਿੰਘ ਜੀ ਜਿਹੜੇ ਉਦੋਂ ਮਹਾਰਾਜ ਬੁੱਧ ਸਿੰਘ ਜੀ ਦੇ ਰੂਪ ਵਿੱਚ ਨੇ, ਗੁਰੂ ਪੁੱਤਰੀਆਂ ਬੀਬੀ ਨੰਦਾ, ਬੀਬੀ ਦਇਆ ਕੌਰ ਤੇ ਲੁਧਿਆਣੇ ਵਾਲੀ ਮਾਮੀ ਰਾਮੀ ਦੀ ਨੂੰਹ ਭੋਲੀ, ਭੋਲੀ ਦੀ ਭੈਣ ਚੰਦੋ ਤੇ ਚੰਦੋ ਦਾ ਪਤੀ ਸੋਭਾ ਸਿੰਘ, ਛੱਜਾਵਾਲ ਜ਼ਿਲ੍ਹਾ ਲੁਧਿਆਣੇ ਦਾ ਪਿੰਡ। ਗੁਰੂ ਹਰੀ ਸਿੰਘ ਜੀ ਦੇ ਨਾਲ ਜਦੋਂ ਗੁਰੂ ਹਰੀ ਸਿੰਘ ਜੀ ਕਿਤੇ ਇੱਧਰ ਅੰਬਾਲੇ ਵੱਲ ਜਾਂ ਬਠਿੰਡੇ ਵੱਲ ਗੱਡਿਆਂ ਤੇ ਰਸਤਾਂ ਬਸਤਾਂ ਸਮਾਨ ਲੈਣ ਜਾਇਆ ਕਰਦੇ ਸਨ, ਤਾਂ ਇਹ ਸੋਭਾ ਸਿੰਘ ਵੀ ਆਪ ਜੀ ਦੇ ਨਾਲ ਜਾਇਆ ਕਰਦਾ ਸੀ। ਇਹ ਇਹ ਤਾਦਕ ਜੀ ਗੁਰੂ ਪਰਿਵਾਰ ਵਿੱਚੋਂ ਨੇ ਔਰ ਜਿਹੜੇ ਬਾਅਦ ਵਿੱਚ ਸੂਬੇ ਥਾਪਣੇ ਨੇ ਛੇ, ਉਹ ਵੀ ਇਸ ਯਾਤਰਾ 'ਚ ਸ਼ਾਮਲ ਨੇ। ਜਵਾਹਰ ਸਿੰਘ ਜੀ, ਜਿਨ੍ਹਾਂ ਦਾ ਪਿੰਡ ਕਿਤੇ ਲੋਪੋ ਲਿਖਿਆ ਹੈ, ਕਿਤੇ ਇਹਨਾਂ ਦਾ ਨਗਰ, ਵੈਸੇ ਐਕਚੁਅਲ ਨਗਰ ਇਹਨਾਂ ਦਾ ਸੋਹਲ ਹੈ ਤਰਨਤਾਰਨ ਜ਼ਿਲ੍ਹੇ 'ਚ, ਉੱਥੋਂ ਨਾਨਕੇ ਭਾਈ ਕੀ ਡਰੌਲੀ ਆ ਗਏ ਸਨ। ਵੱਡੇ ਮੁਖੀ ਸੂਬੇ, ਸੂਬਾ ਪੰਚਾਇਤ ਦੇ ਵੀ ਪ੍ਰਧਾਨ ਸੂਬਾ ਜਵਾਹਰ ਸਿੰਘ ਜੀ ਬਣਾਏ ਜਾਂਦੇ ਨੇ ਬਾਅਦ ਵਿੱਚ। Sahib ਸਿੰਘ ਜੀ ਬੰਗਾਲੀਪੁਰ ਦੇ ਸਨ, ਦਿਆਲ ਸਿੰਘ ਰਾਮਗੜੀਏ ਦੇ ਪੁੱਤਰ। ਦੂਜਾ ਭਾਈ ਇਹਨਾਂ ਦਾ ਰੂੜ ਸਿੰਘ ਵੀ ਸੂਬਾ ਹੈ ਜਿਹੜਾ ਅੰਮ੍ਰਿਤਸਰ ਵਿੱਚ ਰਹਿੰਦਾ ਹੈ। ਔਰ ਇਹਨਾਂ ਤੋਂ ਇਲਾਵਾ ਫਿਰ ਬ੍ਰਹਮਾ ਸਿੰਘ ਜੀ ਜਿਹੜੇ ਕੁਲਾਣਾ ਦਰਿਆਪੁਰ ਮਾਨਸਾ ਜ਼ਿਲ੍ਹਾ, ਉੱਥੇ ਉਹਨਾਂ ਦਾ ਨਗਰ, ਇੱਕ ਸੂਬਾ ਥਾਪੇ ਜਾਂਦੇ ਨੇ। ਗੋਪਾਲ ਸਿੰਘ ਜੀ ਰੱਖੜ ਮਰੌੜ ਪਟਿਆਲੇ 'ਚ ਇਹਨਾਂ ਦਾ ਪਿੰਡ, ਇਹ ਸਤਿਗੁਰੂ ਜੀ ਦੇ ਹੱਟੀ ਦੇ ਇਹਨਾਂ ਨੂੰ ਕਾਫੀ ਸਮਾਂ ਇੰਚਾਰਜ ਬਣਾਇਆ ਜਾਂਦਾ। ਗੁਰਦੁਆਰਾ Bhaini Sahib ਦੇ ਵੀ ਇਹ ਮੁੱਖ ਪ੍ਰਬੰਧਕ ਸੂਬਾ ਗੋਪਾਲ ਸਿੰਘ ਜੀ ਰਹਿੰਦੇ ਨੇ। ਤੇ ਇਸ ਤਰ੍ਹਾਂ ਹੀ ਜਿਹੜੇ ਬਾਅਦ ਵਿੱਚ ਸੂਬੇ ਥਾਪੇ ਜਾਂਦੇ ਨੇ, ਖੋਟਿਆਂ ਤੋਂ ਸਮੁੰਦ ਸਿੰਘ ਜੀ, ਉਹ ਅੰਬਾਲੇ ਰਲਦੇ ਨੇ। ਸਮੁੰਦ ਸਿੰਘ ਘੋੜੇ ਘੋੜਿਆਂ ਦੀ ਸਦਾਗਰੀ ਕਰਦੇ ਨੇ, ਘੋੜੇ ਵੇਚਣ ਆ ਰਹੇ ਨੇ, ਪਰ ਸਤਿਗੁਰੂ ਜੀ ਉਹਨੂੰ ਕਹਿ ਦਿੰਦੇ ਨੇ ਕਿ ਐਤਕੀ ਕੋਈ ਘੋੜਾ ਨਹੀਂ ਵਿਕੇਗਾ। ਤੇ ਵਾਕਿਆ ਹੀ ਉਦੋਂ ਹਰਿਦੁਆਰ ਤੇ ਘੋੜਿਆਂ ਦਾ ਮੰਦਾ ਆ ਜਾਂਦਾ, ਘੋੜੇ ਨਹੀਂ ਵਿਕਦੇ। ਉਹ ਸਮਝ ਜਾਂਦਾ ਵੀ ਆਪ ਜੀ ਨੇ ਤਾਂ ਮੈਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਸੀ। Bhaini ਸਾਹਿਬੋਂ ਤੁਰਨ ਵੇਲੇ ਉੱਬੋਕਿਆਂ ਦੇ ਚਾਰ ਸਿੰਘ, ਉਹਨਾਂ ਦਾ ਜ਼ਿਕਰ ਆਉਂਦਾ ਸਾਡੇ ਇਤਿਹਾਸ 'ਚ, ਵਸਾਵਾ ਸਿੰਘ, ਮਤਾਬ ਸਿੰਘ, ਬਹਾਦਰ ਸਿੰਘ ਤੇ ਦਸੌਂਧਾ ਸਿੰਘ। ਇਹ ਮਾਝੇ ਦਾ ਪਿੰਡ ਏ, ਸ਼ਾਇਦ ਸਰਹਾਲੀ ਦੇ ਲਾਗੇ ਚਾਗੇ ਉੱਬੋਕੇ। ਇਹ ਚਾਰ ਸਿੰਘ ਵੀ ਨੇ। ਦਸੌਂਧਾ ਸਿੰਘ ਨੂੰ ਤੇ ਮਤਾਬ ਸਿੰਘ ਨੂੰ ਲੈ ਕੇ ਸਤਿਗੁਰੂ ਜੀ Bhaini Sahib ਦੇ ਇਰਦ ਗਿਰਦ ਇੱਕ ਲੀਕ ਖਿੱਚ ਦਿੰਦੇ ਨੇ। ਉਹ ਉਹਨਾਂ ਦਾ ਇੱਕ ਕਿਸਮ ਦਾ ਮਾਨਸਿਕ ਪ੍ਰਭਾਵ ਪਿੰਡ ਵਾਲਿਆਂ ਤੇ ਪਾਉਣ ਲਈ ਵੀ ਅਸੀਂ ਸੰਗਤ ਸਮੇਤ ਕੁਝ ਦਿਨਾਂ ਲਈ ਜਾ ਰਹੇ ਹਾਂ, ਤੁਸੀਂ ਬਈ ਖਬਰਦਾਰੀ ਰੱਖਣੀ ਸਾਰਿਆਂ ਨੇ, ਕਿਉਂਕਿ ਚੋਰੀਆਂ ਚਕਾਰੀਆਂ ਆਮ ਹੁੰਦੀਆਂ ਸਨ। ਇਸ ਤਰ੍ਹਾਂ ਜਦੋਂ ਆਪ ਜੀ ਇੱਥੋਂ ਚੱਲਦੇ ਨੇ, ਚਾਵਾ ਪੈਲ ਦੇ ਵਿਚਾਲੇ ਇੱਕ ਸਰਾਂ ਆਉਂਦੀ ਏ। ਇਹ ਬਹੁਤ ਸਾਰੇ ਪ੍ਰਸੰਗ ਸਤਿਗੁਰੂ ਜੀ ਦੇ ਮਸਤਾਨੀ ਬਿਰਤੀ 'ਚ ਨੇ। ਉਹ ਕਈਆਂ ਨਾਲ ਹੱਥ ਫੇਰੀ ਵੀ ਕਰਦੇ ਨੇ, ਕਈਆਂ ਸਰੀਰਾਂ ਨੂੰ ਕੁੱਟਣ ਮਾਰਨਗੇ ਵੀ, ਪਰ ਉਹਨਾਂ ਪ੍ਰਥਾਏ ਉਹ ਕਹਿੰਦੇ ਨੇ ਕਿ ਜਿਹੜੇ ਇਹਨਾਂ ਦੇ ਪਿਛਲੇ ਕੁਝ ਕੀਤੇ ਵਾਧੇ ਘਾਟੇ ਸਨ ਜਾਂ ਪਿਛਲੇ ਜਨਮਾਂ ਦੇ ਵੀ ਉਹ ਫਰਮਾਉਂਦੇ ਨੇ, ਜਿਸ ਤਰ੍ਹਾਂ ਬਾਹੋਵਾਲ ਜੀ ਲਿਖਦੇ ਨੇ, ਉਹ ਕਹਿੰਦੇ ਨੇ ਕਿ ਉਹ ਸਾਰੇ ਇਸੇ ਜਨਮ 'ਚ ਭੁਗਤਾ ਦੇਣੇ ਨੇ, ਤਾਂ ਕਿ ਵਾਰ-ਵਾਰ ਫਿਰ ਚੁਰਾਸੀ ਦੇ ਗੇੜ ਵਿੱਚ ਨਾ ਆਉਂਦੇ ਆਉਂਦੇ ਰਹਿਣ ਸਾਡੀ ਸੰਗਤ ਵਿੱਚ ਆਉਣ ਤੋਂ ਬਾਅਦ। ਇਸ ਲਈ ਉਹਨਾਂ ਨਾਲ ਕਈਆਂ ਨੂੰ ਸਰੀਰਕ ਸਜ਼ਾ ਵੀ ਦਿੰਦੇ ਨੇ, ਕੁੱਟਦੇ ਨੇ, ਮਾਰਦੇ ਨੇ, ਇੱਕ ਕਰਦੇ ਕਰਾਉਂਦੇ ਇਸ ਤਰ੍ਹਾਂ ਆਪ ਜੀ ਇੱਥੋਂ ਚੱਲਦੇ ਨੇ। ਰਾਹ ਵਿੱਚ ਜਿੱਥੇ ਅਨਮਤੀ ਮਿਲਦੇ ਨੇ, ਨਿਰਮਲਿਆਂ ਨੂੰ ਦੇ ਨਾਲ ਜ਼ਿਕਰ ਆਉਂਦਾ। ਨਿਰਮਲੇ ਇੱਕ ਗ੍ਰੰਥ ਲਈ ਆਉਂਦੇ ਨੇ, ਸਤਿਗੁਰੂ ਜੀ ਅਦਬ ਨਾਲ ਸੰਗਤ ਸਮੇਤ ਖਲੋ ਜਾਂਦੇ ਨੇ। ਜਦੋਂ ਨੇੜੇ ਆਉਂਦੇ ਨੇ ਤਾਂ ਪਤਾ ਲੱਗਦਾ ਕਿ ਇਹ ਗੁਰੂ ਗ੍ਰੰਥ Sahib ਨਹੀਂ, ਇਹ ਕੋਈ ਹੋਰ ਪੁਸਤਕ ਹੈ ਕੱਚੀ ਬਾਣੀ ਵਾਲੀ। ਤਾਂ ਫਿਰ ਆਪ ਜੀ ਉਹਨਾਂ ਨਿਰਮਲਿਆਂ ਨੂੰ ਥੋੜ੍ਹਾ ਇਸ ਗੱਲ ਦੀ ਤੰਬੀਹ ਵੀ ਕਰਦੇ ਨੇ ਕਿ ਤੁਸੀਂ ਠੀਕ ਨਹੀਂ ਕਰ ਰਹੇ, ਕਲਯੁੱਗ ਦੇ ਵਿੱਚ ਆਦਿ ਗੁਰੂ ਗ੍ਰੰਥ Sahib ਤੋਂ ਉੱਪਰ ਹੋਰ ਕੋਈ ਗ੍ਰੰਥ ਨਹੀਂ, ਇਹ ਬਾਣੀ ਗੁਰਮਤਿ ਦਾ ਜੀਵਨ ਦੱਸਦੀ ਏ, ਇਹਦੇ ਮੁਤਾਬਕ ਹੀ ਚੱਲੋਗੇ ਤਾਂ ਤੁਹਾਡਾ ਕਲਿਆਣ ਹੋਏਗਾ, ਉਸ ਤਰ੍ਹਾਂ ਨਹੀਂ ਹੋ ਸਕਦਾ। ਇਸ ਤੋਂ ਫਿਰ ਇਹ ਜਦੋਂ ਆਪ ਜੀ ਪਹਿਲਾ ਪੜਾਅ ਖੰਨੇ ਕੀਤਾ, ਖੰਨੇ ਤੋਂ ਬਾਅਦ ਫਿਰ ਅੰਬਾਲੇ ਜਾਂਦੇ ਨੇ, ਫਿਰ ਉੱਥੇ ਬਹੁਤ ਸਾਰਾ ਇੱਕ ਰਾਤ ਗੜਾ, ਝੱਖੜ, ਤੂਫਾਨ। ਤਾਂ ਆਪ ਜੀ ਕਹਿੰਦੇ ਨੇ ਕਿ ਬਈ ਜੋ ਜੋ ਕਿਸੇ ਨੇ ਨਾਮ ਬਾਣੀ ਪੜ੍ਹਿਆ ਉਹਦਾ ਫਲ ਦਿਓ। ਇੱਕ ਸਿੰਘ ਕਹਿੰਦਾ ਜੀ ਮੈਂ ਅੱਧੀ ਸੁਖਮਣੀ ਦਾ ਪਾਠ ਦੇ ਦੇਣਾ ਤਾਂ ਕਿ ਮੌਸਮ ਠੀਕ ਹੋ ਜਾਏ। ਸਤਿਗੁਰੂ ਜੀ ਉਹਨੂੰ ਮਜ਼ਾਕ ਨਾਲ ਕਹਿੰਦੇ ਨੇ ਕਿ ਅੱਧੀ ਸੁਖਮਨੀ ਤੂੰ ਘਰ ਲੈ ਕੇ ਜਾਣੀ ਹੈ, ਸਾਰੀ ਦੇ। ਤਾਂ Sahib ਸਿੰਘ ਜਿਹੜੇ ਬਾਅਦ 'ਚ ਸੂਬਾ ਬਣਦੇ ਨੇ, ਉਹ ਕਹਿੰਦੇ ਨੇ ਜੀ ਮੈਂ ਜਿੰਨਾ ਹੁਣ ਤੱਕ ਭਜਨ ਬਾਣੀ ਕੀਤਾ ਤੇ ਜਿੰਨਾ ਬਾਕੀ ਉਮਰ 'ਚ ਕਰਾਂਗਾ ਸਾਰੇ ਦਾ ਫਲ ਦਿੱਤਾ। ਉਹ ਮੌਸਮ ਸਾਫ਼ ਹੋ ਗਿਆ।
ਰੁਕ ਗਿਆ। ਬਾਅਦ ਵਿੱਚ ਉਹ ਇਹ ਕਿੱਲਾ ਕੁ ਥਾਂ ਜਿੱਥੇ ਸੰਗਤ ਸੀ ਉੱਥੇ ਗੜਾ ਨਹੀਂ ਪਿਆ, ਦੂਜੇ ਪਾਸੇ ਰੁੱਖਾਂ ਦੀਆਂ ਛਿੱਲਾਂ ਨਹੀਂ ਛੱਡੀਆਂ, ਉਸ ਇੰਨਾ ਭਿਆਨਕ ਗੜਾ ਸੀ, ਜਿਸ ਤਰ੍ਹਾਂ ਬਾਹੋਵਾਲ ਜੀ ਲਿਖਦੇ ਨੇ। ਇਹ ਸਾਰੇ ਚੋਜ ਕੌਤਕ ਕਰਦੇ ਕਰਦੇ ਦੋ ਦ੍ਰਿਸ਼ਟਾਂਤ ਹੋਰ ਵਿਖਾਉਂਦੇ ਨੇ ਸਤਿਗੁਰੂ ਜੀ। ਇੱਥੇ ਮਾਰਕੰਡੇ ਨਦੀ ਆਉਂਦੀ ਹੈ, ਅੰਬਾਲੇ ਤੋਂ ਅੱਗੇ ਲੰਘਦੇ ਨੇ। ਮਾਰਕੰਡੇ ਦੇ ਬਾਰੇ ਪੁਰਾਣਾ ਜੋ ਹਿੰਦੂਆਂ ਦੇ ਰੀਤੀ ਰਿਵਾਜ ਸੀ ਕਿ ਪਿੰਡ ਭਰਨੇ, ਗੋਲੇ ਵੱਟ ਵੱਟ ਕੇ ਸੁੱਟਣੇ, ਤਾਂ ਸਤਿਗੁਰੂ ਜੀ ਵੱਡੇ ਵਡੇਰਿਆਂ ਦੇ ਨਾਂ ਦੇ ਉਸ ਸੰਗਤ ਦੇ ਨਾਲ ਉਸ ਚੋਜ 'ਚ ਵੀ ਸ਼ਾਮਲ ਹੁੰਦੇ ਨੇ ਕਿ ਰੇਤ ਦੇ ਪਿੰਨੇ ਬਣਾ ਬਣਾ ਕੇ ਸੁੱਟੋ ਕਲਿਆਣ ਵਾਸਤੇ, ਜਿਵੇਂ ਪਹਿਲੇ ਲੋਕ ਕਰਦੇ ਸੀ। ਇੱਥੇ ਉਹ ਖਾਸ ਕਰਕੇ ਨਾਨਕਿਆਂ ਦੇ ਪਰਿਵਾਰ ਦਾ ਜ਼ਿਕਰ ਕਰਦੇ ਨੇ। ਮਾਮਾ ਹਰੀ ਸਿੰਘ ਗੁਜ਼ਰ ਚੁੱਕਾ ਹੈ, ਮਾਮੇ ਦਾ ਪੁੱਤਰ ਖਜ਼ਾਨ ਸਿੰਘ ਗੁਜ਼ਰ ਚੁੱਕਾ ਹੈ, ਅੱਗੇ ਕੋਈ ਮੇਲ, ਮਤਲਬ ਜਿਹਨੂੰ ਆਪਾਂ ਕੋਈ ਲੜਕਾ ਪਰਿਵਾਰ 'ਚ ਨਹੀਂ ਨਾਨਕੇ ਮਾਮੇ ਹਰੀ ਸਿੰਘ ਦੇ ਪਰਿਵਾਰ 'ਚ, ਤਾਂ ਕਹਿੰਦੇ ਨੇ ਕਿ ਦੋਹਤਰਿਆਂ ਦਾ ਲੱਗ ਜਾਂਦਾ। ਇਸ ਲਈ ਮੈਂ ਮਾਮਿਆਂ ਦੇ ਨਾਨਕਿਆਂ ਦੇ ਪਰਿਵਾਰ ਵਾਸਤੇ ਵੀ ਬਈ ਮੈਂ ਕੁਝ ਉਹ ਵੱਟ ਕੇ ਰੇਤ ਦੇ ਗੋਲੇ ਚਲਾਏ ਉਹਨਾਂ ਵਾਸਤੇ ਵੀ। ਫਿਰ ਅੱਗੇ ਕਹਿੰਦੇ ਨੇ ਕਿ ਇੱਥੇ ਜਮਨਾ ਦੇ ਦਰਸ਼ਨ, ਇੱਕ ਬੁੱਢੜੀ ਮਾਈ ਜਿਹਨੇ ਸਿਰਫ ਇੱਕ ਉਹ ਘੱਗਰਾ ਪਾਇਆ, ਹੋਰ ਉਹਦੇ ਤਨ ਤੇ ਕੱਪੜਾ ਕੋਈ ਨਹੀਂ, ਗਰੀਬੀ ਇੰਨੀ ਹੈ ਕਿ ਤਨ ਕੱਜਣ ਲਈ ਲੋਕਾਂ ਕੋਲ ਉਦੋਂ ਕੱਪੜੇ ਨਹੀਂ। ਸਤਿਗੁਰੂ ਜੀ ਆਪਣੀ ਚਾਦਰ ਲਾਹ ਕੇ ਉਹਨੂੰ ਦਿੰਦੇ ਨੇ ਤੇ ਕਹਿੰਦੇ ਨੇ ਕਿ ਜੇ ਕਿਸੇ ਨੇ ਕੋਈ ਦਾਨ ਦਕਸ਼ਣਾ ਦੇਣੀ ਹੈ ਨਦੀ ਨੂੰ, ਜਮਨਾ ਨੂੰ, ਜਾਂ ਕੁਰਕਸ਼ੇਤਰ ਦੇ ਕਿਸੇ ਤੀਰਥ ਤੇ, ਤੇ ਕੁਰਕਸ਼ੇਤਰ ਵੀ ਇਹ ਹੀ ਹੈ, ਉਸ ਮਾਈ ਵੱਲ ਇਸ਼ਾਰਾ ਕਰਕੇ ਕਿ ਇਹਨੂੰ ਦਿਓ ਜੋ ਤੁਹਾਡੇ ਕੋਲ ਹੈ ਕਿਸੇ ਦੇ। ਫਿਰ ਉਹ ਗੰਗਾ ਤੇ ਜਦੋਂ ਜਾਂਦੇ ਨੇ ਤਾਂ ਉੱਥੇ ਵੀ ਇੱਕ ਬਹੁਤ ਬਿਰਧ ਮਾਈ ਨੇੜੇ ਆਉਂਦੀ ਹੈ, ਮਿਲਦੀ ਹੈ। ਉਹ ਸਤਿਗੁਰੂ ਜੀ ਕਹਿੰਦੇ ਨੇ ਇਹ ਹੀ ਗੰਗਾ ਹੈ, ਇਹਨੂੰ ਦਿਓ ਜਿਹਨੇ ਕੁਝ ਦੇਣਾ ਹੈ ਕਿਸੇ ਨੂੰ। ਇਹਦਾ ਮਤਲਬ ਹੈ ਕਿ ਆਮ ਲੋਕ ਦਰਿਆਵਾਂ 'ਚ ਸਿੱਕੇ ਸੁੱਟਦੇ ਨੇ, ਪੈਸੇ ਸੁੱਟਦੇ ਨੇ, ਉਹਦੀ ਬਜਾਏ ਸੱਚੇ ਪਾਤਸ਼ਾਹ ਨੇ ਇਹ ਸਮਝਾਇਆ ਕਿ ਜਿਹੜੇ ਗਰੀਬ ਨੇ, ਲੋੜਵੰਦ ਨੇ, ਜਿਨ੍ਹਾਂ ਦੇ ਕੋਲ ਕੁਝ ਨਹੀਂ, ਉਹਨਾਂ ਦੀ ਮਦਦ ਕਰਨੀ ਜਿਹੜੀ ਹੈ ਉਹ ਸਭ ਤੋਂ ਬਿਹਤਰ ਹੈ। ਹੁਣ ਜਦੋਂ ਆਪ ਜੀ ਗੰਗਾ ਤੇ ਪਹੁੰਚ ਜਾਂਦੇ ਨੇ, ਉੱਥੇ ਇੱਕ ਦਿਨ ਇੱਕ ਨਿਰਮਲਾ ਆਉਂਦਾ, ਉਹ ਕਹਿੰਦਾ ਹੈ ਕਿ ਆਤਮਾ ਅਮਰ ਅਜਰ ਹੈ, ਦੇਹ ਤਾਂ ਛਿਣ ਭੰਗਰ ਹੈ। ਉਹ ਹੀ ਅਗਲੇ ਦਿਨ ਗੰਗਾ 'ਤੇ ਨਹਾਉਂਦਾ, ਕਿਤੇ ਪੈਰ ਤਿਲਕ ਜਾਂਦਾ, ਡੁੱਬਣ ਲੱਗਦਾ। ਤਾਂ ਦਸੌਂਧਾ ਸਿੰਘ ਬੋਕਿਆਂ ਵਾਲੇ ਨੂੰ ਸਤਿਗੁਰੂ ਜੀ ਕਹਿੰਦੇ ਨੇ ਕਿ ਜਾ ਉਹਨੂੰ ਕੱਢ। ਉਹ ਨਿਰਮਲਾ ਰੁੜਿਆ ਆਉਂਦਾ ਏ, ਉਹ ਬਾਹਰ ਲੈ ਆਉਂਦੇ ਨੇ, ਉਹਦੀ ਰਾਖੀ ਕੀਤੀ, ਬਚ ਗਿਆ।
ਬਾਅਦ 'ਚ ਉਹਨੂੰ ਗਿਆਨ ਹੋਇਆ ਕਿ ਵਾਕਿਆ ਹੀ ਮਨੁੱਖ ਮਾਤਰ ਦਾ ਫਰਜ਼ ਇਹ ਹੀ ਹੈ ਕਿ ਉਹ ਹਰ ਇੱਕ ਦੁਖੀ ਦੀ, ਦੀਨ ਦੀ ਸੇਵਾ ਕਰੇ। ਉਹ ਨਾਮਧਾਰੀ ਸਿੰਘ ਸਜਿਆ। ਚੱਕਰਵਰਤੀ ਜੀ ਲਿਖਦੇ ਨੇ ਕਿ ਉਹਦਾ ਪਿੰਡ ਭਾਈ ਰੂਪਾ ਸੀ ਤੇ ਬਦਨ ਸਿੰਘ ਉਹਦਾ ਨਾਂ ਸੀ। ਫਿਰ ਉਹ ਬੜਾ ਪਿਆਰਾ ਸਾਰੀ ਉਮਰ satguru ram singh ji ਦੀ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ। ਜਦੋਂ ਸੱਚੇ ਪਾਤਸ਼ਾਹ ਗੰਗਾ ਤੇ ਜਾਣਾ ਸੀ, ਇਸ ਤੋਂ ਪਹਿਲਾਂ ਸੂਬਾ ਕਾਹਨ ਸਿੰਘ, ਇਹ ਮਲੌਟ ਪਹਾੜ ਹੈ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ, ਜਦੋਂ ਸਿੱਖਾਂ ਦੀਆਂ ਫੌਜਾਂ ਦੇ ਬੇੜੇ ਟੁੱਟ ਗਏ ਤੇ ਆਪ ਜੀ ਉੱਥੇ ਜਾ ਕੇ ਬੈਠ ਗਏ, ਬੰਦਗੀ ਕਰਦੇ ਸਨ। ਉੱਥੇ ਇੱਕ ਪੱਧਰੀ ਦਾ ਸਿੰਘ ਗੋਪਾਲ ਸਿੰਘ ਸੀ, ਉਹ ਆਉਂਦਾ ਜਾਂਦਾ ਆਪ ਨੂੰ ਮਿਲਦਾ ਸੀ। ਤੇ ਗੋਪਾਲ ਸਿੰਘ ਨੇ ਜਦੋਂ ਛੁੱਟੀ ਵਾਪਸ ਘਰ ਜਾਣਾ, ਉਹ ਵੀ ਪੁਰਾਣਾ ਫੌਜੀ ਸੀ, ਉਹਨੇ ਆਪਣੀ ਸਿੰਘਣੀ ਜਿਹਦਾ ਨਾਂ Sahib ਕੌਰ ਸੀ, ਮਾਈ ਸਾਹਿਬੋ ਸਾਡੇ ਇਤਿਹਾਸ ਵਿੱਚ ਲਿਖਿਆ, ਇਹਦਾ ਪਿੰਡ ਚੰਬਾ ਜ਼ਿਲ੍ਹਾ ਅੰਮ੍ਰਿਤਸਰ, ਗਿੱਲ ਜ਼ਿਮੀਂਦਾਰਾਂ ਦੀ ਲੜਕੀ ਸੀ ਇਹ, ਵਿਆਹੀ ਇੱਧਰ ਪੱਧਰੀ ਵਾਲੇ ਗੋਪਾਲ ਸਿੰਘ ਨਾਲ ਗਈ। ਤਾਂ ਗੋਪਾਲ ਸਿੰਘ ਨੇ ਦੱਸਿਆ ਕਿ ਉੱਥੇ ਇੱਕ ਬਹੁਤ ਸਾਧੂ ਨੇ, ਬੜੇ ਚੜ੍ਹਦੀ ਕਲਾ ਵਾਲੇ ਨੇ, ਔਰ ਉਹ ਨਾਮਦਾਨ ਜਪਦੇ ਨੇ ਤੇ ਸਿੱਖੀ ਦਾ ਪ੍ਰਚਾਰ ਕਰਦੇ ਨੇ। ਕਿਤੇ ਭਾਈ ਕਾਹਨ ਸਿੰਘ ਅੰਮ੍ਰਿਤਸਰ ਨੂੰ ਜਾਂਦੇ ਪੱਧਰੀ ਚੋਂ ਲੰਘੇ ਤਾਂ ਉਹਨਾਂ ਦੇ ਨੈਣ ਨਕਸ਼ ਤੋਂ ਬੀਬੀ ਸਾਹਿਬੋ ਨੇ ਅੰਦਾਜ਼ਾ ਲਾਇਆ ਕਿ ਜਿਹੜਾ ਮੇਰੇ ਘਰ ਵਾਲੇ ਦੱਸ ਰਹੇ ਸੀ ਇਹ ਉਹ ਹੀ ਸਾਧੂ ਨੇ। ਕਹਿਣ ਲੱਗੀ ਜੀ ਨਾਮ ਦਿਓ। ਉਹਨਾਂ ਨੇ ਆਖਿਆ ਨਾਮ ਤਾਂ ਗੁਰੂ ਬਾਲਕ ਸਿੰਘ ਦੇ ਹੁਕਮ ਮੁਤਾਬਕ ਲੁਧਿਆਣੇ ਤੋਂ ਦਸ ਕੋਹ ਚੜ੍ਹਦੇ ਵੱਲ satguru ram singh ਨੇ ਨਾਮਦਾਨ ਤਾਂ ਉਹ ਦਿੰਦੇ ਨੇ, ਮੈਂ ਨਹੀਂ ਦੇ ਸਕਦਾ, ਉੱਥੇ ਜਾਓ ਜੇ ਨਾਮਦਾਨ ਲੈਣਾ। ਉਹ ਇੱਕ ਗੰਗਾ ਤੇ ਵੀ ਮਾਈ ਸਾਹਿਬੋ ਅਕਸਰ ਜਾਂਦੀ ਏ। ਪਿੰਡੋਂ ਕੁਝ ਹੋਰ ਸੰਗ ਏ ਨਾਲ, ਕੁਝ ਮਿਸਤਰੀ ਸਿੰਘ ਏ, ਜੱਸਾ ਸਿੰਘ ਏ ਪਿੰਡ ਦਾ, ਉਹ ਕੁਝ ਹੋਰ ਸਿੰਘ, ਉਹ Bhaini ਸਾਹਿਬੋਂ ਲੰਘਦੀ ਏ ਤੇ ਸਤਿਗੁਰੂ ਜੀ ਕੋਲ ਅਠਾਰਾਂ ਸੌ ਅਠਵੰਜਾ 'ਚ ਆਉਂਦੀ ਏ ਤੇ ਕਹਿੰਦੀ ਏ ਜੀ ਮੈਨੂੰ ਕਿਰਪਾ ਕਰੋ ਭਜਨ ਮਿਲੇ। ਸਤਿਗੁਰੂ ਜੀ ਨੇ ਆਖਿਆ ਕਿ ਕੇਸਾਂ 'ਤੇ ਜਲ ਪਾ ਕੇ ਇਸ਼ਨਾਨ ਕਰ ਆ। ਆਖਣ ਲੱਗੀ ਜੀ ਸਾਡੇ ਰਿਵਾਜ ਇਹ ਵੇ ਕਿ ਜੇ ਅਸੀਂ ਕੇਸੀ ਇਸ਼ਨਾਨ ਉਦੋਂ ਕਰਦੇ ਹਾਂ ਜਦੋਂ ਪਹਿਲਾਂ ਕੋਈ ਬ੍ਰਾਹਮਣ ਸੱਦ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਲਈਏ। ਬ੍ਰਾਹਮਣ ਜਮਾਏ ਤੋਂ ਬਿਨਾਂ, ਬ੍ਰਾਹਮਣਾਂ ਨੂੰ ਪ੍ਰਸ਼ਾਦਾ ਛਕਾਏ ਤੋਂ ਬਿਨਾਂ ਅਸੀਂ ਸਿਰ 'ਚ ਪਾਣੀ ਨਹੀਂ ਪਾਉਂਦੇ। ਸਤਿਗੁਰੂ ਜੀ ਨੇ ਕਿਹਾ ਫਿਰ ਅਸੀਂ ਨਾਮ ਨਹੀਂ ਦਿੰਦੇ ਜੇ ਤੂੰ ਸਿਰ 'ਚ ਪਾਣੀ ਨਹੀਂ ਪਾਉਂਦੀ। ਕੇਸੀ ਇਸ਼ਨਾਨ ਕਰ ਆਈ, ਭਜਨ ਦੇ ਦਿੱਤਾ, ਉਦੋਂ ਮੁੜ ਗਈ, ਚਲੀ ਗਈ। ਜਦੋਂ ਫੇਰ ਸਤਿਗੁਰੂ ਜੀ ਗੰਗਾ ਤੇ ਅਠਾਰਾਂ ਸੌ ਇਕਾਹਠ 'ਚ ਤਿਆਰੀ ਕਰਦੇ ਨੇ ਤਾਂ ਇਹ ਮਾਤਾ Sahib ਕੌਰ ਫੇਰ ਆਉਂਦੀ ਏ।
ਚਾਰ ਉਹ ਨੇ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਪਹਿਲੇ ਦਿਨ ਨਾਮ ਦੀ ਦਾਤ ਦਿੱਤੀ ਹੈ ਪੰਜਾਂ ਪਿਆਰਿਆਂ ਚੋਂ। ਲਾਭ ਸਿੰਘ, ਇਹਦਾ ਪਿੰਡ ਦੁਰਗਾਪੁਰ ਨਵੇਂ ਸ਼ਹਿਰ ਕੋਲ। ਦੂਜਾ ਸੁੱਧ ਸਿੰਘ, ਇਹਦਾ ਪਿੰਡ ਵੀ ਦੁਰਗਾਪੁਰ ਨਵੇਂ ਸ਼ਹਿਰ ਕੋਲ, ਬਾਅਦ 'ਚ ਮਡੌਰ ਜ਼ਿਲ੍ਹੇ ਅੰਬਾਲੇ 'ਚ ਚਲੇ ਜਾਂਦੇ ਨੇ। ਇਹ ਦੋਵੇਂ ਰਾਗੀ ਨੇ ਬੜੇ ਵਧੀਆ, ਲਾਭ ਸਿੰਘ ਵੀ ਤੇ ਸੁੱਧ ਸਿੰਘ ਵੀ। ਤੇ ਨੈਣਾ ਸਿੰਘ ਵਰਿਆਂ ਦਾ, ਇਹ ਵੀ ਉਹਨਾਂ ਪਹਿਲੇ ਪੰਜਾਂ ਵਿੱਚੋਂ ਨੇ। ਨੈਣਾ ਸਿੰਘ ਵੀ ਨਾਲ ਨੇ। ਜਦੋਂ ਖੰਨੇ ਕੋਲ ਜਾਂਦੇ ਨੇ, ਉੱਥੇ ਹਵਨ ਕਰਦੇ ਨੇ, ਇੱਕ ਇੱਕ ਲੱਕੜੀ ਰੱਖਣ ਲਈ ਕਹਿੰਦੇ ਨੇ, ਨੈਣਾ ਸਿੰਘ ਦੋ ਰੱਖਦਾ, ਬਚਨ ਨਹੀਂ ਮੰਨਦਾ। ਇਹਨੂੰ ਪਰਸਰਾਮ ਕੁਹਾੜਾ ਮਾਰਿਆ ਜਾਂਦਾ ਇਹਦੀ ਪਿੰਨੀ ਤੇ, ਤੇ ਫੇਰ ਇਹਦੇ ਤੇ ਇੰਨੀ ਕਿਰਪਾ ਕਿ ਵੱਡੀ ਪਿੰਨੀ ਹੈ, ਇਹਦੇ ਲਈ ਯੱਕਾ ਘੱਲਦੇ ਨੇ ਵੀ ਨੈਣਾ ਸਿੰਘ ਨੂੰ ਟਾਂਗੇ ਤੇ ਬਿਠਾਓ। ਤਾਂ ਨੈਣਾ ਸਿੰਘ ਆਂਦਾ ਜੀ ਨਹੀਂ, ਮੈਂ ਠੀਕ ਹਾਂ, ਮੈਂ ਤੁਰਿਆ ਜਾ ਸਕਦਾ। ਸ਼ਾਮ ਤੱਕ ਇਹ ਵੀ ਨੌ ਬਰ ਨੌ ਹੋ ਜਾਂਦਾ ਭਾਈ ਨੈਣਾ ਸਿੰਘ ਵੀ। ਔਰ ਕਾਹਨ ਸਿੰਘ ਚੱਕ ਵਾਲਾ, ਇਸ ਤਰ੍ਹਾਂ ਇਹ ਸੁੱਧ ਸਿੰਘ, ਕਾਹਨ ਸਿੰਘ, ਨੈਣਾ ਸਿੰਘ, ਲਾਭ ਸਿੰਘ, ਚਾਰ ਉਹਨਾਂ ਪੰਜਾਂ ਪਿਆਰਿਆਂ ਚੋਂ ਹੀ ਨੇ। ਇੱਕ ਥਾਂ ਤੇ ਅੰਬ ਦਾ ਸੱਕ ਲਾ ਕੇ ਉਹ ਬਾਟੇ 'ਚ ਬਾਣੀਆਂ ਪੜ੍ਹਦੇ ਨੇ ਤੇ ਦਿੱਤੂ ਰਾਗੀ ਨੂੰ ਕਿਹਾ, ਲੈ ਛਕ ਲੈ, ਤੇਰਾ ਕਦੇ ਕੰਠ ਨਾ ਬੈਠੇਗਾ। ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਮੈਂ ਸੁਣਦਾ ਰਿਹਾ, ਬਿਰਧ ਹੋਇਆਂ ਤੱਕ ਦੇ ਦਰਸ਼ਨ ਕਰਦਾ ਰਿਹਾ, ਬਾਲਕ ਵਰਗਾ ਕੰਠ ਸੀ ਭਾਈ ਦਿੱਤੂ ਦਾ। ਲਾਭ ਸਿੰਘ ਨੇ ਕਿਹਾ ਜੀ ਮੈਨੂੰ ਵੀ ਮਿਲੇ। ਉਹਦੇ ਵੱਲ ਇੱਕ ਸੱਕ ਚਲਾ ਕੇ ਸੁੱਟਿਆ ਸਤਿਗੁਰੂ ਜੀ ਤੇ ਹੁਕਮ ਕੀਤਾ, ਜਾ ਤੂੰ ਵੀ ਸੱਕ ਵਾਂਗੂ ਆਕੜਿਆ ਫਿਰੇਂਗਾ, ਤੇਰੀ ਆਕੜ ਰਹੇਗੀ ਅਖੀਰ ਤੱਕ ਕਾਇਮ ਇਸੇ ਤਰ੍ਹਾਂ। ਇਹ ਬਚਨ ਉਹਨਾਂ ਨਾਲ ਕੀਤੇ। ਗੰਗਾ ਤੇ ਪਹੁੰਚ ਗਏ। ਉੱਥੇ ਇੱਕ ਪ੍ਰਸੰਗ ਤਾਂ ਇੱਕ ਬਹੁਤ ਵੱਡੀ ਦਿਆਰ ਦੀ ਗੇਲੀ ਏ, ਇੱਕ ਪਾਸੇ ਸਤਿਗੁਰੂ ਜੀ ਲੱਗਦੇ ਨੇ, ਦੂਜੇ ਬੰਨੇ ਸੰਗਤ, ਚੁੱਕੀ ਨਹੀਂ ਜਾਂਦੀ। ਫਿਰ ਕਹਿੰਦੇ ਨੇ ਭਾਈ ਬੁੱਧ ਸਿੰਘ, ਇਹ ਤੇਰੇ ਤੇ ਮੇਰੇ ਕਰਨ ਵਾਲਾ ਕੰਮ ਹੈ, ਆ ਲੱਗ। ਇੱਕ ਬੰਨੇ ਉਹ ਲੱਗਦੇ ਨੇ, ਉਹ ਗੇਲੀ ਚੁੱਕ ਕੇ ਧੂੰਆਂ ਬਲਦਾ ਸੀ ਉੱਥੇ ਰੱਖ ਦਿੱਤੀ। ਰਾਖਾ ਆ ਗਿਆ, ਕਹਿਣ ਲੱਗਾ ਜੀ ਮੇਰੀ ਰੋਟੀ ਮਾਰੀ ਜਾਏਗੀ। ਉਹਨੂੰ ਦੋ ਰੁਪਏ ਦਿੱਤੇ। ਫਿਰ ਮਹਾਰਾਜ ਬੁੱਧ ਸਿੰਘ ਜੀ ਨੂੰ ਨਾਲ ਲਾ ਕੇ ਉਹ ਦਰਿਆ ਵਿੱਚ ਸੁੱਟੀ, ਗੰਗਾ ਵਿੱਚ ਗੇਲੀ, ਅੱਗ ਬੁਝਾਈ। ਮਤਲਬ ਇਹ ਸਾਬਤ ਕੀਤਾ ਕਿ ਆਉਣ ਵਾਲੇ ਸਮੇਂ 'ਚ ਸਿੱਖੀ ਦੀ ਭਾਰੀ ਪੰਡ ਮੇਰੇ ਤੋਂ ਬਾਅਦ ਇਹ ਮਹਾਰਾਜ ਬੁੱਧ ਸਿੰਘ ਜੀ ਇਹ ਸਮਰੱਥ ਨੇ, ਇਹ ਸੰਭਾਲਣਗੇ। ਫਿਰ ਇਲਾਹਾਬਾਦ ਕਿਲ੍ਹੇ ਵਿੱਚੋਂ ਉੱਨੀਵੇਂ ਦਿਨ ਜਦੋਂ ਸਤਿਗੁਰੂ ਜੀ ਉੱਥੇ ਗਿਆ ਨੂੰ ਉੱਨੀ ਦਿਨ ਹੋ ਗਏ, ਉੱਨੀ ਦਿਨਾਂ ਬਾਅਦ ਆਪ ਦੀ ਲਿਖਤੀ ਚਿੱਠੀ ਲੁਧਿਆਣੇ ਅਧਿਕਾਰੀਆਂ ਕੋਲ ਆਈ ਕਿ ਮੇਰੇ ਘਰ ਦੀਆਂ ਚਾਬੀਆਂ ਤੇ ਸਾਰੀ ਜ਼ਿੰਮੇਵਾਰੀ ਛੋਟੇ ਭਾਈ ਬੁੱਧ ਸਿੰਘ ਜੀ ਨੂੰ ਸੌਂਪ ਦਿੱਤੀ ਜਾਵੇ। ਉਦੋਂ ਉਹਨਾਂ ਸਿੰਘਾਂ ਨੇ ਕਿਹਾ ਸੂਬੇ ਕਾਹਨ ਸਿੰਘ ਹੋਰੀਂ ਜਿਹੜੇ ਕੋਲ ਸਨ, ਵੀ ਉਹ ਗੰਗਾ ਤੇ ਜਿਹੜਾ ਕੌਤਕ ਵਰਤਿਆ ਸੀ ਉਹਦਾ ਸਾਨੂੰ ਅੱਜ ਸਮਝ ਆਈ ਵੀ ਉਸ ਵੇਲੇ ਸਤਿਗੁਰੂ ਜੀ ਨੇ ਅਗਾਊਂ ਇਹ ਦ੍ਰਿਸ਼ਟਾਂਤ ਦਿੱਤਾ ਸੀ। ਹੁਣ ਇਹ ਜਿਹੜੀ ਮਾਤਾ Sahib ਕੌਰ ਏ ਪੱਧਰੀ ਵਾਲੀ, ਇਹ ਵੀ ਵੇਦਾਂਤ ਤੇ ਭਰੋਸਾ ਰੱਖਦੀ ਏ, ਗੁਰਬਾਣੀ ਤੇ ਭਰੋਸਾ ਇਹਦਾ ਨਹੀਂ। ਔਰ ਵੇਦਾਂਤ ਨੂੰ ਵੱਡਾ ਫਲਸਫਾ ਜੀਵਨ ਮੁਕਤੀ ਦਾ। ਸਤਿਗੁਰੂ ਜੀ ਇਹਨੂੰ ਇਹ ਸਮਝਾਉਣਾ ਚਾਹੁੰਦੇ ਨੇ ਵੀ ਕਲਯੁਗ ਦੇ ਵਿੱਚ ਸਤਿਗੁਰੂ ਨਾਨਕ ਦੇਵ ਦਾ ਪੰਥ ਔਰ ਇਹ ਗੁਰੂ ਸਾਹਿਬਾਨ ਦੀ ਬਾਣੀ, ਭਗਤਾਂ ਦੀ, ਸੂਫੀਆਂ ਦੀ, ਇਹ ਇਹ ਹੀ ਮੁਕਤੀ ਦਾ ਆਸਾਨ ਮਾਰਗ ਏ। ਉਹ ਇਹਨੂੰ ਇੱਥੇ ਲਿਆਉਣਾ ਚਾਹੁੰਦੇ ਨੇ। ਔਰ ਜਦੋਂ ਸਤਿਗੁਰੂ ਜੀ ਦੂਜਿਆਂ ਨਾਲ ਕਈ ਵਾਰ ਥੋੜ੍ਹੀ ਬਹੁਤ ਕੁੱਟਮਾਰ ਕਰਦੇ ਨੇ ਤਾਂ ਸਾਹਿਬੋ ਮਨ 'ਚ ਸੋਚਦੀ ਏ ਕਿ ਕਦੇ ਇਹਨਾਂ ਹੱਥਾਂ ਦੀਆਂ ਮੈਨੂੰ ਵੀ ਲੱਗਣਗੀਆਂ। ਤਾਂ ਉਹਦੀ ਇਸ ਭਾਵਨਾ ਨੂੰ ਸਮਝਦਿਆਂ ਹੋਇਆਂ ਇੱਕ ਦਿਨ ਕਹਿੰਦੇ ਨੇ ਵੀ ਆ ਜੱਟੀਏ, ਅੱਜ ਤੇਰਾ ਵੀ ਜਿਹੜਾ ਉਹ ਗਿਆਨ ਪਰਖੀਏ। ਤੈਨੂੰ ਇੱਕ ਲੱਕੜਾਂ ਚਿਣ ਲਈਆਂ ਕਿ ਇੱਥੇ ਬਿਠਾਇਆ ਜਾਏਗਾ, ਕੱਲ੍ਹ ਤੇਰੀ ਪ੍ਰੀਖਿਆ, ਅਗਨੀ ਪ੍ਰੀਖਿਆ ਕਰਾਂਗੇ। ਤੇ ਉਹ ਲੜਕਾ ਲਾਲ ਸਿੰਘ ਸੀ, ਛੋਟਾ ਬੱਚਾ ਸੀ। ਮਾਤਾ ਉਹਨੂੰ ਲੈ ਕੇ ਕਿਤੇ ਆਸੇ-ਪਾਸੇ ਹੋ ਗਈ। ਸਤਿਗੁਰੂ ਜੀ ਨੇ ਖੈਰ ਉਹਨੂੰ ਲੱਭਿਆ ਤੇ ਲਿਆਂਦਾ, ਬੱਚੇ ਸਮੇਤ ਬੈਠ ਗਈ, ਉੱਤੇ ਆਪਣੀ ਕੰਬਲੀ ਉਹ ਪਹਿਰਾ ਦਿੱਤੀ, ਅੱਗ ਲਾ ਦਿੱਤੀ। ਬਾਹਰ ਅੱਗ ਲੱਗ ਰਹੀ ਏ ਪਰ ਉਸ ਕੰਬਲ ਦੇ ਅੰਦਰਲੇ ਪਾਸੇ ਅੱਗ ਨਹੀਂ ਜਾ ਰਹੀ। ਤਾਂ ਮਾਤਾ ਕਹਿੰਦੀ ਕਿ ਜਦੋਂ ਅੰਗਿਆਰੇ ਝੜ ਰਹੇ ਨੇ ਕੰਬਲੀ ਤੋਂ ਤਾਂ ਮੈਨੂੰ ਭਰੋਸਾ ਹੋ ਗਿਆ। ਪਹਿਲਾਂ ਤਾਂ ਕਹਿੰਦੀ ਡਰਦੀ ਸਾਂ ਵੀ ਬੱਚੇ ਨੂੰ ਫੜ ਕੇ ਬਾਹਰ ਸੁੱਟ ਦਿਆਂ। ਫੇਰ ਸਤਿਗੁਰੂ ਜੀ ਨੇ ਰੌਦਰ ਰੂਪ ਵਿਖਾਇਆ, ਸੁੱਟ ਖਾਂ ਕਿਵੇਂ ਸੁੱਟਦੀ ਏ ਮੁੰਡੇ ਨੂੰ, ਜੇ ਇਹਨੂੰ ਬਾਹਰ ਆਉਂਦੇ ਨੂੰ ਮੈਂ ਇਹ ਇਹਦੇ ਨਾਲ ਕੋਈ ਹੋਰ ਵਰਤਾਰਾ ਨਾ ਵਰਤਿਆ ਤਾਂ। ਫਿਰ ਉਹ ਟਿਕ ਕੇ ਬੈਠੀ ਰਹੀ, ਅੱਗ ਬੁਝਾਈ, ਬੱਚਾ ਵੀ ਤੇ ਮਾਈ ਵੀ ਉਹ ਸਹੀ ਸਲਾਮਤ ਨਿਕਲ ਆਏ। ਭਰੋਸਾ ਹੋਇਆ ਉਹਨੂੰ ਵੀ ਵੀ ਇੱਥੇ ਹੀ ਇਹ ਮੁਕਤੀ ਦਾ ਦਰਵਾਜ਼ਾ। ਇਹ ਪ੍ਰਸੰਗ ਮਾਈ ਤੋਂ ਉੱਨੀ ਸੌ ਤੇਰਾਂ ਈਸਵੀ 'ਚ satguru partap singh ji ਜਦੋਂ ਲਾਇਲਪੁਰ ਦਾ ਦੌਰਾ ਕਰ ਰਹੇ ਨੇ, ਚਹਿਲ ਪੱਧਰੀ ਪਿੰਡ ਦੇ ਵਿੱਚ ਮਾਈ ਉਸ ਵੇਲੇ ਜੀਵਤ ਏ ਔਰ ਉਹਨੇ ਇਹ ਸਾਰਾ ਪ੍ਰਸੰਗ ਸੁਣਾਇਆ ਗੰਗਾ ਦੀ ਯਾਤਰਾ ਦਾ। ਤੇ ਇੱਕ ਨਾਲ ਉਹ ਲਿਆਈ ਕੁਝ ਖੱਦਰ ਦੇ ਦਾ ਬਸਤਰ। ਉਹ ਕਹਿਣ ਲੱਗੀ ਜੀ ਕਪਾਹ ਚੁਗਦਿਆਂ ਭਜਨ ਕੀਤਾ ਹੈ, ਇਹਨੂੰ ਫੇਰ ਤੁੰਬਦਿਆਂ ਜਦੋਂ ਵੜੇਵੇਂ ਅਲੈ ਅਲੱਗਾ ਕਰਦੇ ਨੇ ਵੇਲਣੇ 'ਚ, ਉਦੋਂ ਭਜਨ ਕੀਤਾ।
ਫਿਰ ਰੂੰ ਬਣਾਈ, ਫਿਰ ਇਹਨੂੰ ਕੱਤੀ, ਉਦੋਂ ਭਜਨ ਕੀਤਾ, ਤਿਆਰ ਕਰਕੇ ਬਸਤਰ ਇਹ ਆਪ ਜੀ ਨੇ ਪਹਿਰਨੇ। ਸਤਿਗੁਰੂ ਜੀ ਆਪਣੇ ਉਹਨਾਂ ਦੇ ਉਪਦੇਸ਼ਾਂ ਵਿੱਚ ਜ਼ਿਕਰ ਆਉਂਦਾ ਕਿ ਉਹ ਕਛਹਿਰੇ ਮੈਂ ਮਾਤਾ ਦੇ ਪਹਿਰੇ, ਉਹਨਾਂ ਦਾ ਇਹ ਪ੍ਰਤਾਪ ਸੀ ਕਿ ਦੋ ਦੋ ਘੰਟਿਆਂ 'ਚ ਸੁਖਮਨੀ Sahib ਦੀਆਂ ਦੋ ਅਸ਼ਟਪਦੀਆਂ ਕੰਠ ਹੋ ਜਾਂਦੀਆਂ ਸੀ ਤੇ ਸਾਰਾ ਸੁਖਮਨੀ Sahib ਮੈਂ ਮਾਤਾ ਦੇ ਉਹ ਬਸਤਰ ਜਿਹੜੇ ਉਹਨਾਂ ਮੈਨੂੰ ਦਿੱਤੇ ਉਹ ਪਹਿਰ ਕੇ ਕੀਤਾ। ਇਸ ਤਰੀਕੇ ਨਾਲ ਸਤਿਗੁਰੂ ਜੀ ਨੇ ਗੰਗਾ ਦੇ ਉੱਤੇ ਸਤਿਗੁਰੂ ਜੀ ਨੇ ਆਪਣੇ ਸੰਗਤ ਨੂੰ ਗੁਰਮਤਿ ਦੇ ਨਾਲ ਜੋੜਦਿਆਂ ਤੇ ਇਹ ਦੱਸਦਿਆਂ ਕਿ ਕਰਮਕਾਂਡ ਤੀਰਥਾਂ ਤੇ ਜਾਣਾ, ਰਾਮਦਾਸ ਪੁਰੇ Bhaini Sahib ਵਾਸਤੇ, ਰਾਮਸਰ ਸਰੋਵਰ ਵਾਸਤੇ ਇਹ ਹੁਕਮ ਕੀਤਾ ਕਿ ਮੈਂ ਇਹਨਾਂ ਸਾਰੇ ਤੀਰਥਾਂ ਦੀ ਸੱਤਿਆ ਕੱਢ ਕੇ ਇੱਥੇ ਪਾ ਦਿੱਤੀ ਏ, ਇਸ ਲਈ ਹੁਣ ਸੰਗਤ ਨੂੰ ਕਿਤੇ ਵੀ ਦੂਰ ਜਾਣ ਦੀ ਜ਼ਰੂਰਤ ਨਹੀਂ। ਇਹ ਤਾਦਕ ਬਹੁਤ ਸਾਰੇ ਕੌਤਕ ਉੱਥੇ ਗੰਗਾ ਦੇ ਕੰਢੇ ਤੇ ਸਿੱਖਾਂ ਸਾਧਾਂ ਨਾਲ ਕਰਦੇ ਹੋਏ ਫਿਰ ਸਤਿਗੁਰੂ ਜੀ ਜਦੋਂ ਵਾਪਸ ਆਉਂਦੇ ਨੇ ਤਾਂ ਵਾਪਸੀ ਤੇ ਆਪ ਦਾ ਇੱਕ ਦੋ ਥਾਵਾਂ ਤੇ ਇੱਕ ਅੰਗਰੇਜ਼ ਅਧਿਕਾਰੀ ਹਾਥੀ ਤੇ ਚੜ੍ਹ ਕੇ ਆਉਂਦਾ। ਉਹ ਨਿਰਮਲਿਆਂ ਨੇ ਸ਼ਿਕਾਇਤ ਲਾਈ ਕਿ ਇੱਕ ਮਸਤਾਨਾ ਉਹ ਜਿਹੜਾ ਮਿਲਦਾ ਉਹਨੂੰ ਕੁੱਟਦਾ। ਸਤਿਗੁਰੂ ਜੀ ਦਰਅਸਲ ਉਦੋਂ ਗੰਨੇ ਵਰਤਾ ਰਹੇ ਸਨ ਤੇ ਜਿਹੜਾ ਗੰਨਾ ਲੈ ਲੈਂਦਾ ਸੀ ਉਹ ਚੁੱਪ ਕਰਕੇ ਲੰਘ ਜਾਂਦਾ ਸੀ, ਜਿਹੜਾ ਸਿਰ ਫੇਰੇ ਮੈਂ ਗੰਨਾ ਨਹੀਂ ਲੈਣਾ ਉਹ ਗੰਨਾ ਫਿਰ ਉਹਦੇ ਤੇ ਹੀ ਭੱਜਦਾ ਸੀ। ਉਹ ਅਧਿਕਾਰੀ ਹਾਥੀ ਤੇ ਚੜ੍ਹ ਕੇ ਆਇਆ ਇੱਕ ਅੰਗਰੇਜ਼, ਉਹਨੇ ਵੇਖਿਆ ਗੰਨੇ ਵਰਤਾਉਂਦੇ ਨੇ, ਉਹ ਕਹਿਣ ਲੱਗਾ ਵੀ ਇਹ ਤਾਂ ਸੰਤ ਨੇ। ਰਸਤੇ 'ਚ ਫੇਰ ਜਦੋਂ ਵਾਪਸ ਆਉਂਦੇ ਨੇ ਇੱਕ ਦੋ ਥਾਣੇਦਾਰ ਮਿਲਦੇ ਨੇ, ਉਹ ਲਈ ਜਾਂਦੇ ਨੇ ਕੋਈ ਸਰਕਾਰੀ ਡਾਕ, ਆਖਣ ਲੱਗੇ ਅਸੀਂ ਸਰਕਾਰ ਦੀ ਡਾਕ ਰਹਿਣ ਨਹੀਂ ਦੇਣੀ, ਉਹਨੂੰ ਖੜਕਾਉਂਦੇ ਨੇ। ਜਿਹੜੇ ਹੁੱਕੇ ਪੀਂਦੇ ਨੇ, ਤਮਾਕੂ ਨੋਸ਼ੀ ਕਰਦੇ ਨੇ, ਉਹਨਾਂ ਨੂੰ ਕੁੱਟਦੇ ਨੇ। ਇਸ ਤਰੀਕੇ ਨਾਲ ਵਾਪਸ ਜਦੋਂ ਸਤਿਗੁਰੂ ਜੀ ਆਉਂਦੇ ਨੇ ਤਾਂ ਉਸ ਸਰਕਾਰ ਨਾਲ ਆਪਣਾ ਸਹਿਯੋਗ ਵੀ ਉਹ ਸਿੱਧ ਕਰ ਦਿੱਤਾ ਉਹਨਾਂ ਨੇ ਕਿ ਅਸੀਂ ਹੁਣ ਤੁਹਾਡੇ ਸਰਕਾਰੀ ਡਾਕਾਂ ਨਹੀਂ ਜਾਣ ਦੇਣ ਦੇਣੀਆਂ, ਸਾਡੇ ਸਿੰਘਾਂ ਦੀ ਆਪਣੀ ਡਾਕ ਹੋਏਗੀ ਔਰ ਇਹ ਜਗਤ ਝੂਠ ਹੁੱਕਾ ਇਹ ਸਾਰਿਆਂ ਤੋਂ ਛੁਡਾਵਾਂਗੇ। ਇਸ ਤਰ੍ਹਾਂ ਖੁਸ਼ੀਆਂ ਦਿੰਦੇ ਕਰਦੇ ਆਪ ਜੀ ਕੁਝ ਸਮੇਂ ਪਸ਼ਚਾਤ ਵਾਪਸ sri Bhaini Sahib ਆਉਂਦੇ ਨੇ ਔਰ ਫਿਰ ਪੰਥ ਇਸ ਤੋਂ ਬਾਅਦ ਦਿਨੋਂ ਦਿਨ ਦੂਣ ਸਵਾਇਆ ਵਾਧਾ ਫੁੱਲਦਾ ਗਿਆ। ਇਹ ਤਾਦਿਕ ਸ਼ਬਦਾਂ ਨਾਲ ਖਿਮਾ ਦਾ ਯਾਚਕ ਹਾਂ। ਸਤਿਗੁਰੂ ਜੀ ਅਤੇ ਸੰਗਤ ਦਾ ਕੋਟਾਨ ਕੋਟ ਧੰਨਵਾਦ।